ਇਸ ਬੋਰਡ ਦੇ ਉੱਪਰ ਸਿੱਖਾਂ دیاں 12 ਮਿਸਲਾਂ ਦੇ ਨਾਮ ਲਿਖੇ ਨੇ। ਅੱਜ ਆਪਾਂ ਬਹੁਤ ਵੱਡੇ ਡੂੰਘੇ ਇਤਿਹਾਸ ਦੇ ਵਿੱਚ ਸੂਰਮਿਆਂ ਦੇ ਦਰਸ਼ਨ ਕਰ ਰਹੇ ਹਾਂ, ਸੋ ਜਿਹੜੇ ਬਹੁਤ ਵੱਡੇ ਯੋਧੇ ਸਨ। ਤੇ ਆਜੋ ਆਪਾਂ ਅੱਗੇ ਹੁਣ ਦੇਖਦੇ ਹਾਂ। ਇੱਥੇ اک ਨਕਸ਼ਾ ਤਰਾਸ਼ਿਆ ਹੋਇਆ ਇਸ ਗਲੀ ਦੇ ਵਿੱਚ, ਤੇ ਇੱਕ ਸਾਈਡ ਤੇ 12 ਮਿਸਲਾਂ ਦੇ ਜਿਹੜੇ ਮੁਖੀ ਸੀਗੇ, ਉਹਨਾਂ ਦੇ ਨਾਮ ਦਿੱਤੇ ਹੋਏ ਬੜੀ ਬਰੀਕੀ ਦੇ ਨਾਲ। ਸਾਰੀਆਂ ਮਿਸਲਾਂ ਜਿਹੜੀਆਂ ਸਿੱਖ ਮਿਸਲਾਂ ਸੀਗੀਆਂ, 12 ਮਿਸਲਾਂ, ਜਿਵੇਂ ਕਿ ਡੱਲੇ ਵਾਲੀਆ ਮਿਸਲ, ਕਨ੍ਹਈਆ ਮਿਸਲ, ਕਰੋੜ ਸਿੰਘੀਆ ਮਿਸਲ। ਸੋ ਇਹਨਾਂ ਦਾ ਬਾਇਓਡਾਟਾ ਵੀ ਇੱਥੇ ਲਿਖ ਕੇ ਸਾਰਾ ਲਗਾਇਆ ਹੋਇਆ ਏ ਤੇ ਆਪਾਂ ਕੱਲਾ ਕੱਲਾ ਪੜ੍ਹ ਵੀ ਸਕਦੇ ਹਾਂ। ਦੂਜੇ ਪਾਸੇ ਨਕਸ਼ਾ ਦਿੱਤਾ ਹੋਇਆ ਕਿ ਸਿੱਖ ਰਾਜ ਕਿੱਥੋਂ ਤੱਕ ਫੈਲਿਆ ਹੋਇਆ ਸੀਗਾ। ਸੋ ਪਿਸ਼ਾਵਰ ਦੇਖ ਲਓ ਜੀ, ਤੇ ਦੂਜੇ ਪਾਸੇ ਆਪਾਂ ਤਿੱਬਤ ਦੇਖ ਲਈਏ, ਤਿੱਬਤ ਵੀ, ਲੇਹ, ਲਦਾਖ, ਯਾਨੀ ਕਿ ਦਿੱਲੀ ਤੱਕ ਜਿਹੜਾ ਖਾਲਸੇ ਦੀ ਜਿਹੜੀ ਧਰਤੀ ਸੀਗੀ, Punjab ਸੀਗਾ। Punjab ਦਾ ਨਕਸ਼ਾ ਬਹੁਤ ਵੱਡਾ ਸੀਗਾ। ਸੋ ਅੱਜ ਭਾਵੇਂ Punjab ਬਹੁਤ ਛੋਟਾ ਹੈ ਤੇ ਆਹ ਕਸ਼ਮੀਰ, ਇਹ ਸਾਰਾ ਕੁਛ, ਤਿੱਬਤ, ਲੇਹ, ਲਦਾਖ, ਚੀਨ ਤੱਕ ਜਿਹੜਾ Punjab ਹੀ ਫੈਲਿਆ ਹੋਇਆ ਸੀਗਾ। ਇਹ ਬਹੁਤ ਸੋਹਣੇ ਨਕਸ਼ੇ ਦੇ ਵਿੱਚ ਬੜੀ ਬਰੀਕੀ ਦੇ ਨਾਲ ਕੱਲੀ ਕੱਲੀ ਚੀਜ਼ ਇਹਨਾਂ ਯੋਧਿਆਂ ਦੀ ਬਣਾਈ ਗਈ ਹੈ। ਤੇ ਇਹ ਜਿਹੜੇ ਘੋੜਿਆਂ ਤੇ ਤਾਂ ਆਪਾਂ ਨੂੰ ਦਿਸ ਰਹੇ ਨੇ, ਇਹ ਮਹਾਰਾਜਾ ਰਣਜੀਤ ਸਿੰਘ ਜੀ ਪਹਿਲੇ ਨੰਬਰ ਤੇ, ਤੇ ਬਾਕੀ ਪਿੱਛੇ ਇਹਨਾਂ ਦੇ ਸਾਰੇ ਜਰਨੈਲ ਨੇ, ਬਹੁਤ ਜਿਹੜੇ ਬਹਾਦਰ ਸੀਗੇ, ਜਿਹੜੇ ਕਿ ਹਮੇਸ਼ਾ ਹਰ ਵਕਤ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਰਹਿੰਦੇ ਸਨ। ਸੋ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਹਿਲੇ ਨੰਬਰ ਤੇ ਇਹਨਾਂ ਨੇ ਦਿਖਾਇਆ ਗਿਆ ਹੈ। ਦੂਜੇ ਨੰਬਰ ਤੇ ਆਪਾਂ ਜੇ ਦੇਖੀਏ ਤੇ ਦੂਜੇ ਨੰਬਰ ਤੇ ਨੇ ਸਿੱਖ ਧਰਮ ਦੇ ਬਹੁਤ ਵੱਡੇ ਜਰਨੈਲ ਦੀਵਾਨ ਮੁਹਕਮ ਚੰਦ। ਸੋ ਦੀਵਾਨ ਮੁਹਕਮ ਚੰਦ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਉੱਘੇ ਜਰਨੈਲਾਂ ਵਿੱਚੋਂ ਇੱਕ ਜਰਨੈਲ ਸਨ। ਸੋ ਇਹ ਬਹੁਤ ਮਹਾਨ ਜਰਨੈਲ ਸਨ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹਨਾਂ ਨੂੰ 1500 ਪੈਦਲ ਸਿਪਾਹੀਆਂ ਦੀ ਭਰਤੀ ਕਰਨ ਦੀ ਸ਼ਕਤੀ ਦੇ ਨਾਲ ਇੱਕ ਘੋੜਸਵਾਰ ਯੂਨਿਟ ਦੇ ਕੇ ਉਸ ਦਾ ਕਮਾਂਡਰ ਬਣਾਇਆ ਸੀਗਾ। ਫਰਾਂਸੂਆ ਅਲਾਰ। ਸੋ ਇਹ ਇੱਕ ਫਰਾਂਸੀਸੀ ਫੌਜੀ ਸੀਗਾ। ਇਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦਾ ਇੱਕ ਬਹੁਤ ਵੱਡਾ ਜਰਨੈਲ ਸੀਗਾ। ਸੋ ਸਿੱਖ ਕਾਲ ਦੇ ਵਿੱਚ ਇਹ 1822 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਸ਼ਾਮਲ ਹੋਇਆ। ਇਸ ਨੇ ਜਰਨੈਲ ਦਾ ਅਹੁਦਾ ਪ੍ਰਾਪਤ ਕੀਤਾ ਅਤੇ ਯੂਰਪੀ ਫੌਜੀਆਂ ਦੀ ਅਗਵਾਈ ਕਰਨ ਲੱਗਿਆ ਸੀਗਾ। ਜਨਰਲ ਜ਼ੋਰਾਵਰ ਸਿੰਘ ਸਿੱਖ ਕੌਮ ਦਾ ਉਹ ਹੀਰਾ ਸੀਗਾ, ਸੋ ਜਿਸ ਨੇ ਸਿੱਖ ਕੌਮ ਨੂੰ ਚੀਨ ਤੱਕ ਪਹੁੰਚਾਇਆ ਸੀਗਾ। ਸੋ ਦੱਸਿਆ ਜਾਂਦਾ ਹੈ ਕਿ ਇਸ ਯੋਧੇ ਦੀ ਜਦੋਂ ਜੰਗ ਦੇ ਵਿੱਚ ਜਦੋਂ ਸ਼ਹੀਦੀ ਹੋਈ ਸੀਗੀ, ਸੋ ਇਸ ਯੋਧੇ ਦਾ ਮਾਸ ਵੀ ਦੁਸ਼ਮਣ ਵੰਡ ਕੇ ਆਪਣੇ ਘਰਾਂ ਨੂੰ ਲੈ ਗਏ ਸੀਗੇ। ਤੁਹਾਨੂੰ ਪੂਰੀ ਗੱਲ ਦੱਸ ਦਈਏ ਕਿ ਇਸ ਯੋਧੇ ਦੀ ਜਿੱਥੇ ਸ਼ਹੀਦੀ ਹੋਈ ਸੀਗੀ, ਉਹ ਲਦਾਖ ਦਾ ਕੋਈ ਏਰੀਆ ਸੀਗਾ। ਸੋ ਇਸ ਇਸ ਏਰੀਏ ਦੇ وچ ایہہ مننا سی کہ شیر دا ماس جیہڑا وا اوہ لوک گھراں دے وچ ٹنگدے سیگے، تاں کہ گھر دے وچ جیہڑے بچے نیں، سو اوہناں نوں اوہناں دیاں جاں بانہاں دے نال بنھ کے رکھدے سیگے شیر دا ماس کہ بچے بہادر ہون ساڈے وی۔ جدوں شہید ہویا تاں اس یودھے دا اوس سمیں جے آپاں اج دے حساب نال مل لائیے تاں 22,000 نوں کلو اس دا ماس اودوں وکیا سیگا۔ سو اوتھوں دا اک رواج سیگا کہ لوک شیر دا ماس اپنے بچیاں دے انگاں نال بنھ کے رکھدے سیگے، گھر نال بنھ کے رکھدے سیگے کہ ساڈے گھر جیہڑا وا بچہ پیدا ہوئے گا یا بچہ ہیگا اوہ بہادر ہووے گا۔
اس مہان جرنیل دا اس سمیں لوکاں نے اک ہتھ رکھ لیا سیگا تے اس نوں اک جگہ دے اپر دفنا کے تے اس یودھے دی اک اوتھے ایہناں نے سمادھ بنائی آ۔ تے اج وی جدوں کوئی عورت اوتھے گربھوتی ہوندی آ تے اس نوں اس دیاں پرکرما کروائیاں جاندیاں ہن کہ اس دے ککھوں ہون والا بچہ وی ایسے طرح بہت بہادر ہووے۔ سو ایہہ اینا مہان جرنیل سیگا اس ایریے دے وچ، اینا اس دا نام ہے اج وی۔ ہاں جی، اک اگے ہور مہان جرنیل مہاراجا رنجیت سنگھ جی دا، جس دا نام ہے شام سنگھ اٹاری۔ شام سنگھ اٹاری وی چنگے گھوڑ سوار، تیر انداز تے تلوار باز سن۔ آپ ایماندار، نیک، سچے سچے، پراپکاری تے دلیر آدمی سن۔ بابا شام سنگھ اٹاری وی سردار نہال سنگھ دے جیوندیاں ہی مہاراجا رنجیت سنگھ دی فوج وچ بھرتی ہو چکا سیگا۔ سو بہت ہی مہان جرنیل سی، جس نے کشمیر دی لڑائی دے وچ بہت بہادری دکھائی۔ ایہناں مہان جرنیلاں دیاں جیہڑیاں لڑیاں ہوئیاں لڑائیاں سیگیاں، اوہ وی ایتھے درش دکھایا گیا تے اتہاس دے سارے پنیاں دے اپر بڑی بریکی دے نال بیان کیتیاں نیں۔ جیویں اٹک دے قلعے دی لڑائی، بہت بھاری ایہہ جیہڑیاں سیگیاں لڑائیاں سی تے ایہناں دے وچ ایہناں یودھیاں دے تحت مہاراجا رنجیت سنگھ جی نے ساریاں دے اپر کشمیر دی جنگ، ملتان دی لڑائی دے وچ بڑی وڈی جت حاصل کیتی سیگی۔ سو ایہہ ساریاں جیہڑیاں جھلکاں نیں اوس جنگاں یدھاں دیاں، جدوں کہ مہاراجا رنجیت سنگھ جی ایہناں جرنیلاں دے نال بڑے وڈے لیول دے اپر مہاراجا رنجیت سنگھ نے جتاں حاصل کیتیاں۔ اس سمیں 70-80 سالاں دے بڈھے جرنیل وی بڑی وڈی ماترا دیاں فوجاں دے اپر بھاری پیندے سن۔ سو ایہہ سارا درش جیہڑا وا، جیویں کہ نوشہرہ دی لڑائی، ایہہ سارا لکھ کے وی لگایا ہویا وا، کشمیر دی لڑائی کیویں ہوئی سیگی، ساری وارتا کدوں ہوئی سیگی۔ ایہہ اتہاس نوں ਅੱਖੀਂ ਦਿਖਾਇਆ ਗਿਆ ਹੈ। ਸੋ ਉਹਨਾਂ ਜਰਨੈਲਾਂ ਦੀਆਂ ਸ਼ਕਲਾਂ ਤਰਾਸ਼ੀਆਂ ਗਈਆਂ ਨੇ, ਉਹਨਾਂ ਜਰਨੈਲਾਂ ਦੇ ਜਿਹੜੇ ਸ਼ਸਤਰ ਬਸਤਰ ਸੀ, ਸਾਰੇ ਉਸੇ ਤਰ੍ਹਾਂ ਬਣਾਏ ਗਏ ਨੇ। ਸੋ ਉਹ ਕਿਲ੍ਹੇ ਬਣਾਏ ਗਏ ਨੇ ਕਿ ਇਤਿਹਾਸ ਜਿਹੜਾ ਵਾ ਸਾਨੂੰ ਨੇੜੇ ਤੋਂ ਸਮਝ ਆ ਸਕੇ। ਸੋ ਉਸ ਸਮੇਂ ਇਹਨਾਂ ਜਰਨੈਲਾਂ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਕਈ ਫਰਾਂਸੀਸੀ ਫੌਜੀ ਵੀ ਸੀ, ਜਿਹੜੇ ਕਿ ਅਫਸਰ ਸਨ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਬੜੀਆਂ ਪ੍ਰੀਖਿਆਵਾਂ ਦੇ ਨਾਲ ਭਰਤੀ ਕੀਤਾ ਸੀ, ਜਿਨ੍ਹਾਂ ਨੂੰ ਕਿ ਕਾਫੀ ਫੌਜਾਂ ਦੀਆਂ ਟੁਕੜੀਆਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੌਂਪੀਆਂ ਸਨ। ਸੋ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਕਾਫੀ ਹਿੱਸਾ ਉਹ ਸੰਭਾਲਦੇ ਸਨ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਬੜੀ ਵੱਡੀ ਲਾਗਤ ਦੇ ਵਿੱਚ ਉਹਨਾਂ ਨੂੰ ਤਨਖਾਹ ਵੀ ਦਿੰਦੇ ਸਨ। ਸੋ ਇਹਨਾਂ ਜਰਨੈਲਾਂ ਨੇ ਅੰਗਰੇਜ਼ਾਂ ਦੇ ਨਾਲ ਵੀ ਕਾਫੀ ਜੰਗਾਂ ਲੜੀਆਂ ਤੇ ਜਿੱਤ ਹਾਸਲ ਕੀਤੀ। ਸੋ ਅੰਗਰੇਜ਼ਾਂ ਦੇ ਕੋਲ ਕਾਫੀ ਆਧੁਨਿਕ ਹਥਿਆਰ ਵੀ ਹੁੰਦੇ ਸਨ ਤੇ ਪਰ ਇਹਨਾਂ ਨੇ ਉਹਨਾਂ ਸਾਰਿਆਂ ਨੂੰ ਕਾਬੂ ਕਰਕੇ ਉਹਨਾਂ ਤੇ ਜਿੱਤ ਹਾਸਲ ਕੀਤੀ। ਤੇ ਜਿੰਨੇ ਵੀ ਵੱਡੇ ਜਰਨੈਲ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ, ਇੱਕ ਇੱਕ ਜਰਨੈਲ ਦੇ ਕੋਲ 1500-1500 ਜਿਹੜੇ ਸਿਪਾਹੀ ਹੁੰਦੇ ਸੀਗੇ। ਸੋ ਕਾਫੀ ਵੱਡੀ ਮਾਤਰਾ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਰਾਜ ਭਾਗ ਦੇ ਵਿੱਚ ਆਉਂਦੇ ਨੇ ਤੇ ਉਦੋਂ ਉਹਨਾਂ ਦੇ ਕੋਲ ਬਹੁਤ ਛੋਟੀ ਗਿਣਤੀ ਦੇ ਵਿੱਚ ਫੌਜੀ ਸਨ। ਇੱਕ ਸਾਲ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਲੱਖਾਂ ਦੇ ਤਾਦਾਦ ਦੇ ਵਿੱਚ ਫੌਜ ਭਰਤੀ ਹੋ ਗਈ ਸੀਗੀ। ਤੇ ਜਿਸ ਨੂੰ ਇਹਨਾਂ ਨੇ ਵੱਖ-ਵੱਖ ਤਰੀਕਿਆਂ ਦੇ ਨਾਲ ਦਰਸਾਇਆ ਗਿਆ ਹੈ। ਸੋ ਪੁਰਾਤਨ ਜੰਗਾਂ ਯੁੱਧਾਂ ਤੋਂ ਬਾਅਦ ਆਪਾਂ ਹੁਣ ਇੱਕ ਝਾਤ ਮਾਰਦੇ ਹਾਂ, ਬਹੁਤ ਵੱਡੀ ਗੈਲਰੀ ਬਣੀ ਆ, ਜਿਸ ਦੇ ਵਿੱਚ ਕਿ ਇੰਡੀਅਨ ਆਰਮੀ ਦੇ ਜਿੰਨੇ ਵੀ ਜਵਾਨ ਨੇ, ਜਿਨ੍ਹਾਂ ਨੇ ਆਪਣੀਆਂ ਸ਼ਹੀਦੀਆਂ ਪਾਈਆਂ ਨੇ, ਜਿਵੇਂ 71 ਦੀ ਜੰਗ ਦੇ ਵਿੱਚ, 65 ਦੀ ਜੰਗ ਦੇ ਵਿੱਚ ਜੋ ਜੋ ਜਿੱਥੇ ਜਿੱਥੇ ਵੀ ਸੂਰਮਿਆਂ ਨੇ ਕੁਰਬਾਨੀਆਂ ਦਿੱਤੀਆਂ, ਉਹ ਦ੍ਰਿਸ਼ ਜਿਹੜੇ ਸਾਰੇ ਦਿਖਾਏ ਗਏ ਨੇ ਤੇ ਨਾਲ ਨਾਲ ਇੱਕ ਇਤਿਹਾਸ ਜੋ ਇਹਨਾਂ ਦਾ ਉਸ ਸਮੇਂ ਦੀ ਵਾਰਤਾ ਹੈ, ਉਹ ਵੀ ਦਿਖਾਈ ਗਈ ਹੈ। ਸੋ ਜਿਹੜੇ ਸਿੱਖ ਜਵਾਨ ਸੀਗੇ ਜਾਂ ਆਪਣੇ ਭਾਰਤੀ ਜਿਹੜੇ ਸੀਗੇ ਜਵਾਨ ਸੀਗੇ ਭਾਰਤੀ, ਜਿਹੜੇ ਇੰਡੀਅਨ ਆਰਮੀ ਦੇ ਵਿੱਚ ਭਰਤੀ ਸੀ, ਉਸ ਸਮੇਂ ਕਾਰਗਿਲ ਦੀ ਜੰਗ ਹੋਈ, 71 ਦੀ, 65 ਦੀ, ਤੁਸੀਂ ਸਾਰੇ ਜਾਣਦੇ ਹੋ। ਉਸ ਦੇ ਵਿੱਚ ਜਿੰਨੇ ਵੀ ਸ਼ਹੀਦ ਨੇ, ਸੋ ਉਹਨਾਂ ਦੇ ਇੱਥੇ ਸਟੈਚੂ ਵੀ ਬਣਾਏ ਨੇ, ਉਹਨਾਂ ਦੇ ਨਾਮ, ਸੋ ਉਹਨਾਂ ਦਾ ਜੋ ਵੀ ਇਸ ਸਮੇਂ ਰੋਲ ਸੀਗਾ ਲੜਾਈ ਦੇ ਵਿੱਚ, ਉਹ ਦੱਸਿਆ ਗਿਆ ਤੇ ਦਿਖਾਇਆ ਗਿਆ ਹੈ। ਸੋ ਇਹ ਮਿਊਜ਼ੀਅਮ ਬਣਾਉਣ ਦਾ, ਇਹ ਸਾਰਾ ਕੁਝ ਕਰਨ ਦਾ ਇੱਕੋ ਇੱਕ ਮਕਸਦ ਹੈ ਕਿ ਕਿਤਾਬਾਂ ਦੇ ਵਿੱਚ ਇਤਿਹਾਸ ਜਿਹੜਾ ਵਾ ਸੂਰਮਿਆਂ ਦਾ ਛੁਪ ਸਕਦਾ ਏ, ਪਰ ਜਿੱਥੇ ਕੋਈ ਮਿਊਜ਼ੀਅਮ ਬਣ ਜੇ, ਅੱਖੀਂ ਦੇਖਿਆ ਜਾਵੇ ਤੇ ਉਹ ਚੀਜ਼ ਜਿਹੜੀ ਆ ਕਿਤੇ ਨਾ ਕਿਤੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਹੁੰਦੀ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਦੁਨੀਆ ਦੇ ਵਿੱਚ ਬੜੇ ਮਨੋਰੰਜਨ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਤੇ ਆਪਾਂ ਸਿਨੇਮਾ ਘਰਾਂ ਦੇ ਵਿੱਚ ਮੂਵੀਆਂ ਦੇਖਣ ਜਾਂਦੇ ਹਾਂ। ਸੋ ਉਹ ਇੱਕ ਹੁੰਦੀਆਂ ਜੀ ਸਾਰੀਆਂ ਕਾਲਪਨਿਕ ਹੁੰਦੀਆਂ ਨੇ, ਮਨ ਘੜਤ ਹੁੰਦੀਆਂ ਨੇ, ਪਰ ਆਹ ਜਿਹੜੀ ਚੀਜ਼ ਆ ਆਪਾਂ ਅੱਜ ਦੇਖ ਰਹੇ ਹਾਂ, ਇਹ ਕੋਈ ਵੀ ਮਨ ਘੜਤ ਨਹੀਂ ਆ, ਨਾ ਕਾਲਪਨਿਕ ਹੈ। ਸੋ ਇੱਕ ਗੁਜ਼ਰਿਆ ਹੋਇਆ ਕੱਲ੍ਹ ਤੇ ਸੱਚਾਈ ਆ, ਤੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਆਪਣਾ ਜੀਵਨ ਆਪਣੇ ਦੇਸ਼ ਲਈ ਵਾਰਿਆ ਹੈ, ਉਹਨਾਂ ਨੂੰ ਇੱਕ ਵਾਰੀ ਆਪਣੇ ਬੱਚਿਆਂ ਨੂੰ ਦਿਖਾਓ ਤੇ ਆਪ ਵੀ ਦੇਖੋ।
Despite being shot, attacked the enemy bunker. On the 6th of July at 0.